ਬਹੁਤ ਆ ਆਪਣਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਆ ਫੜ ਲਓ, ਬਸ ਇੱਦਾਂ ਹੀ ਫੜੀ ਰੱਖਿਓ, ਸਾਡਾ ਸਾਰਾ ਸੀਨ ਕਵਰ ਕਰ ਲਿਓ। ਕਲੋਜ਼ ਕਰ ਲਓ ਮਾੜਾ ਜਿਹਾ ਕੋਲ ਹੋ ਕੇ।
ਖੜੇ ਹੋ ਜਾਓ, ਪਹਿਲਾਂ ਸ਼ਾਟ ਦੇਖਾਂ। ਇਹ ਇੱਥੋਂ ਤੁਸੀਂ ਖੜੇ ਹੋਣਾ ਨਾ?
ਹਾਂਜੀ।
ਓਕੇ, ਹੋਇਓ ਖੜੇ। ਓਕੇ।
ਇਹ ਆਂਟੀ ਨੇ ਵੀ ਨਾਲ ਖੜੇ ਹੋਣਾ?
ਆਂਟੀ ਨਹੀਂ, ਮੰਮੀ ਆ ਆਪਣੀ।
ਮੰਮੀ ਨੇ।
ਤੁਸੀਂ ਇੱਧਰ ਹੋ, ਕੱਟਣਾ ਕਿਹਨਾਂ ਨੇ? ਤੁਸੀਂ ਇੱਧਰ ਹੋ, ਇਹਨਾਂ ਨੂੰ, ਹਾਂ, ਇਹਨਾਂ ਨੂੰ ਵਿਚਾਲੇ ਕਰੋ।
ਮੈਂ ਅੱਛਾ ਇੱਧਰ।
ਹਾਂ, ਉਹ ਬੱਚੇ ਨੂੰ ਵਿਚਾਲੇ ਕਰੋ ਫਿਰ।
ਬਾਪੂ ਨੂੰ ਵੀ ਨਾਲ।
ਬਹਿ ਜਾਓ, ਖੜੇ ਹੋ ਜਾਓ ਤੁਸੀਂ। ਥੋੜਾ ਉੱਧਰ ਉੱਧਰ ਖੜੇ ਹੋ ਜਾਓ, ਜਦ ਇਹ ਖੜੇ ਹੋਣਗੇ।
ਇੱਕ ਨਾ ਜਿਹੜੀ ਦੇਸੀ ਕਰਦ ਘੱਟ ਦਿਖਾਉਣੀ ਆ।
ਬੈਠੋ। ਓਕੇ, ਰੋਲ।
ਅਸੀਂ ਵੀ ਖੜੇ ਹੋਈਏ?
ਖੜੇ ਹੋ ਜਾਣਾ ਬਾਅਦ ਚੋਂ। ਰੋਲ ਕੈਮਰਾ, ਬਹਿ ਜਾਓ, ਬੈਠੋ, ਬੈਠੋ। ਹੋ ਜਾਓ ਖੜੇ।
ਜੀ ਬਾਪ ਨਾਲ।
ਇੱਕ ਚਮਚਾ ਲਿਆਓ ਉੱਧਰੋਂ ਯਾਰ।
ਕੈਮਰਾ ਨਾ ਦੇਖੋ, ਕੈਮਰਾ ਲੁੱਕ ਨਾ ਦਿਓ। ਦੁਬਾਰਾ ਤੋਂ ਫੇਰ ਇੱਕ ਵਾਰੀ ਕੱਟਣ ਦਾ, ਕੇਕ ਕੱਟਣ ਦਾ, ਪਰ ਕੈਮਰਾ ਲੁੱਕ ਨਹੀਂ ਦੇਣੀ।
ਕੈਮਰੇ ਵੱਲ ਨਹੀਂ। ਆਪਣੇ ਕੈਮਰੇ ਵੱਲ ਝਾਕਦੇ ਨਹੀਂ।
ਚਮਚਾ ਬਸ ਉਦਾਂ ਹੀ।
ਰੋਲ ਕੈਮਰਾ ਐਕਸ਼ਨ, ਚਲੋ ਦੇਖੋ ਕੇਕ ਕੱਟੋ। ਇੱਕ ਵਾਰੀ ਤਾੜੀ ਦਾ ਸ਼ਾਟ। ਇੱਕ ਮਿੰਟ, ਹਜੇ ਨਹੀਂ ਭਾਈ, ਇੱਕ ਮਿੰਟ, ਇੱਕ ਮਿੰਟ। ਚਲੋ ਤਾੜੀ ਦਾ ਸ਼ਾਟ ਇੱਧਰ, ਇੱਧਰ। ਕੈਮਰਾ ਨਹੀਂ ਦੇਖਣਾ, ਕੈਮਰਾ ਇੱਧਰ। ਓਕੇ, ਇੱਕ ਵਾਰੀ ਫੇਰ ਤਾੜੀ ਦਾ ਸ਼ਾਟ। Okay, good shot.
ਚਮਚਾ ਦਿਓ, ਚਮਚਾ ਲਿਆਓ, ਚਮਚਾ।
ਚਮਚਾ ਦੇ ਵੀ।
ਪੈਰੀ ਹੱਥ ਲਾ ਦੇ।
ਬਲਜੀਤ, ਤੂੰ ਆਪਣੇ ਡੈਡੀ ਮੰਮੀ ਦਾ ਮੂੰਹ ਮਿੱਠਾ ਕਰਾ।
ਉਹਦਾ ਡੈਡੀ ਦਾ ਹੱਥ ਲਾ। ਪੈਰੀ ਹੱਥ ਲਾ ਹੁਣ ਇਹਨਾਂ ਦੇ।
ਆਪਣਾ ਵਾਈਫ ਦਾ ਕਰਾ ਦੇ।
ਚਲੋ।
ਬਸ ਕੱਟ।
ਓਕੇ।
ਧੀਆਂ ਦਾ ਮਾਣ ਗਾਣੇ ਦੀ ਸ਼ੂਟਿੰਗ ਦੇ ਵਿੱਚ ਅਸੀਂ ਆਪਣੀ ਬੇਟੀ ਦੀ ਸ਼ਾਦੀ ਕਰ ਰਹੇ ਹਾਂ, ਠੀਕ ਹੈ ਜੀ। ਇਹ ਸ਼ਾਦੀ ਦਾ ਸੀਨ ਆ, ਇੱਕ ਪਿਓ ਆਪਣੀ ਬੇਟੀ ਨੂੰ ਲੜ ਫੜਾ ਰਿਹਾ ਵਰ ਦਾ, ਠੀਕ ਹੈ ਜੀ।
ਹੈਲੋ, ਹਾਂਜੀ।
ਇਹ ਉਹ ਬੇਟੀ ਹੈ ਜਿਹਨੇ ਹੁਣ ਤੱਕ ਕੋਈ ਗਲਤੀ ਨਹੀਂ ਕਰੀ, ਬੜੀ ਇਮਾਨਦਾਰੀ ਦੇ ਨਾਲ ਆਪਣੀ ਪੜ੍ਹਾਈ ਪੂਰੀ ਕਰਕੇ ਜੋਬ ਹਾਸਲ ਕੀਤੀ ਹੈ।
ਆਈ ਨਹੀਂ ਯਾਰ।
ਤੇ ਇਹ ਹੈਗਾ ਸ਼ੂਟਿੰਗ ਟਾਈਮ, ਇਹ ਪੈਲਸ ਦੇ ਵਿੱਚ ਆਏ ਹਾਂ ਅਸੀਂ, ਠੀਕ ਹੈ ਜੀ।
ਪਵਾ ਦੀ ਯਾਰ ਕੋਈ ਪਵਾ ਦੀ।
ਤੇ ਫਿਰ ਤੋਂ ਮੈਂ ਦੁਬਾਰਾ ਰਿਪੀਟ ਕਰਦੀ ਹਾਂ, ਹਰਜੀਤ ਬੱਗਾ ਜੀ ਹਾਰਡ ਵਰਕਰ ਸਾਡੇ, ਜਿਨ੍ਹਾਂ ਦੀ ਬਦੌਲਤ ਇਹ ਸਾਰੀ ਸ਼ੂਟਿੰਗ ਹੋ ਰਹੀ ਹੈ ਬੜੇ ਚੰਗੇ ਤੇ ਪਿਆਰੇ ਜਿਹੇ ਮਿੱਠੇ ਜਿਹੇ ਢੰਗ ਦੇ ਨਾਲ।
ਕਿੰਨੇ ਥੋੜੀ ਆ ਗਈ ਨਾ ਉਧਰ? ਚੱਲ ਪੇ ਚੱਲੀ ਨਹੀਂ ਲਾਈਟ। ਆ ਦੇਖੋ, ਹੁਣ ਲਾਓ ਆ ਲਾਈਟ, ਦੇਖੋ ਲਾ ਦੇ।
ਸਾਰੀਆਂ ਲਾਈਟਾਂ ਛੱਡ ਦੇ, ਕੱਟਤੀਆਂ ਬਾਈ।
ਦੋਨੋਂ ਲਾ ਦੋ ਇਕੱਠੇ ਲਾ।
ਤੇ ਸਾਡੇ ਗੀਤਕਾਰ ਬਲਜੀਤ ਜੀ, ਲੜਕੀ ਦੇ ਪਿਤਾ ਜੀ ਨੇ, ਇਹਨਾਂ ਨੇ ਲੜ ਫੜਾਉਣਾ ਹੈ।
ਹਾਂ, ਉਹ ਨਜ਼ਾਰਾ ਲਿਆਂਦਾ ਨਾ। ਇਹਦੇ ਪਲੱਗਾਂ ਦੇ ਵਿੱਚ ਲਾਈਟ ਨਹੀਂ ਆ ਰਹੀ।
ਲੜਕੀ ਦੀ ਸ਼ਾਦੀ ਕਰਨ ਦੀਆਂ ਤਿਆਰੀਆਂ ਨੇ ਧੀਆਂ ਦੇ ਮਾਣ ਗੀਤ ਦੇ ਵਿੱਚ। ਤੇ ਆਹ ਸਾਡੀ ਬੇਟੀ ਦੇ ਦਾਦਾ ਦਾਦੀ ਜੀ ਬੈਠੇ ਆ ਬੜੇ ਪ੍ਰਾਊਡ ਦੇ ਨਾਲ, ਤਾਂ ਕਿ ਇਹਨਾਂ ਦੀ ਬੇਟੀ ਨੇ ਪੜ੍ਹਾਈ ਕੀਤੀ ਆ ਬੜੀ ਮਿਹਨਤ ਦੇ ਨਾਲ ਔਰ ਜੋਬ ਹਾਸਲ ਕੀਤੀ। ਅੱਜ ਉਹ ਪਲ ਆ ਗਿਆ ਜਦੋਂ ਅਸੀਂ ਆਪਣੀ ਬੇਟੀ ਨੂੰ ਵਿਦਾ ਕਰਕੇ ਬੜੇ ਸ਼ਗਨਾਂ ਭਾਵਨਾ ਦੇ ਨਾਲ ਤੇ ਪਿਆਰ ਲਾਡ ਦੇ ਨਾਲ ਪਾਲੀ ਬੱਚੀ ਨੂੰ ਵਿਦਾ ਕਰਨ ਜਾਣਾ ਹੈ। ਤੇ ਸਾਡੀ ਬੱਚੀ ਬੜੀ ਇਮਾਨਦਾਰ ਰਹੀ ਹੈ ਜੀ, ਕਦੇ ਉਹਦੀ ਕੋਈ ਕੰਪਲੇਂਟ ਨਹੀਂ ਆਈ ਹੈਗੀ, ਕੋਈ ਸ਼ਿਕਾਇਤ ਨਹੀਂ ਆਈ ਕਾਲਜ ਵਿੱਚੋਂ। ਬੱਚੀ ਨੇ ਸਾਡਾ ਨਾਂ ਰੋਸ਼ਨ ਕੀਤਾ ਹੈ, ਰਣਦੀਪ, ਹਾਂਜੀ, ਏਕਮ, ਠੀਕ ਹੈ ਜੀ। ਇਹਨਾਂ ਦੀ ਸ਼ਾਦੀ ਕਰ ਰਹੇ ਹਾਂ ਅਸੀਂ। ਤੇ ਸੀਨ ਦੇ ਵਿੱਚ, ਗਾਣੇ ਦੇ ਵਿੱਚ ਇਹ ਮੇਰੀ ਬੇਟੀ ਔਰ ਮੇਰੇ ਜਵਾਈ ਜੀ ਆ, ਠੀਕ ਹੈ ਜੀ।
इसमें देखो ला के जी।
ਕਿੱਧਰ?
ਇਧਰ ਲਓ।
ਤੇ ਮੈਨੂੰ ਤੁਸੀਂ ਜਾਣਦੇ ਹੋ ਕਿ ਮੈਂ ਤੁਹਾਡੀ ਆਪਣੀ ਕਮਲ ਹੰਸ RD TV channel ਤੋਂ ਆ। ਬਾਕੀ ਸਾਡੇ ਪ੍ਰਬੰਧਕ ਭਾਈਚਾਰਾ, ਪੂਰੀ ਸਪੋਰਟ ਚੱਲ ਰਹੀ ਹੈ, ਇਹਨਾਂ ਦੀ ਵਜ੍ਹਾ ਨਾਲ ਹੀ ਅੱਜ ਸਾਰਾ ਕੁਝ ਹੋ ਰਿਹਾ ਜੀ। ਗੀਤਕਾਰ ਬਲਜੀਤ।
ਇੱਥੇ ਕਲੋਜ਼ ਕੋਈ ਲੈ ਲਈ ਹੱਥਾਂ ਤੋਂ।
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ।
ਦੂਜਾ ਪਰਲਾ। ਥੋੜੀ ਜਿਹੀ ਸਮਾਈਲ ਲੈਣੀ ਆ ਫੇਸ ਤੇ, ਠੀਕ ਹੈ?
ਦੂਲਹਾ ਔਰ ਦੁਲਹਨ ਸਟੇਜ ਤੇ ਜਾ ਰਹੇ ਨੇ ਜੀ, ਮਤਲਬ ਬੇਟੀ ਔਰ ਜਵਾਈ।
ਆਈ ਕੰਟੈਕਟ ਦੋਨਾਂ ਦੇ,
ਰੋਲ।
ਖੂਬਸੂਰਤ ਪਲ।
ਠੀਕ ਹੈ? ਜਿੱਦਾਂ ਨੈਚੁਰਲ ਚੀਜ਼ ਦਿਖਾਉਣੀ ਆ ਉਹ ਚੀਜ਼।
ਕੈਮਰਾ ਕੇ ਦਿਖਾਉਂਦੇ ਇੱਧਰ ਨੂੰ, ਕੈਮਰਾ ਦੇਖਣਾ।
ਕੈਮਰੇ ਵੱਲ ਬਿਲਕੁਲ ਨਹੀਂ।
ਰੋਲ ਕੈਮਰਾ, ਚਲੋ।
ਥੋੜੇ ਥੋੜੇ ਜਿਹਾ ਇੱਧਰ ਨੂੰ ਖੋਲ੍ਹ ਜਾਓ। ਓਕੇ, ਹੁਣ ਪਿੱਛੇ ਥੋੜੀ ਸਾਰੇ ਜਾਣੇ ਚਲੇ ਜਾਓ ਪਿੱਛੇ, ਗੈਲਰਿੰਗ ਦਿਖਾ ਦਿਓ ਬਸ। ਆਪਾਂ ਸ਼ਗਨ ਵਾਲਾ ਕੰਮ ਹੀ ਨਹੀਂ ਰੱਖਣਾ ਹੈਗਾ, ਪਿੱਛੇ ਗੈਲਰਿੰਗ ਬਸ ਕਰਕੇ ਕਲੋਜ਼ ਕਰ ਦੇਣਾ ਮੈਟਰ। ਜਾ ਬਲਜੀਤ, ਜਾਓ ਜਾਓ ਰਾਜੇ।
ਬਾਅਦ ਚੋਂ ਬੰਦ ਕਰ ਦਿਓ।
ਬਲਜੀਤ, ਤੈਂ ਇੱਧਰ ਬਹਿਣਾ, ਇੱਧਰ ਤੇ ਇੱਥੇ ਇੱਧਰ। ਤੁਸੀਂ ਇੱਧਰ ਆਓ ਥੋੜਾ ਜਿਹਾ।
ਬੈਠਾ ਜਾਂ ਖੜਾ ਹੋਣਾ ਭਾਜੀ?
ਉਹ ਯਾਰ ਬੈਠਣਾ ਵਾ, ਨੈਚੁਰਲ ਬਹਿ ਜਾ ਇੱਦਾਂ ਆਪਣੇ ਜਿਵੇਂ ਬੈਠਦੇ ਹੁੰਦੇ ਆ।
ਬੱਬੂ ਤੂੰ ਚੱਲ, ਤੂੰ ਉਰੇ ਕੀ ਕਰਦਾ?
ਠੀਕ ਹੈ।
ਚਲੋ।
ਮੇਰੇ ਵੱਲ ਜ਼ਿਆਦਾ।
ਹਾਂਜੀ, ਦੱਸਿਓ। ਔਰ ਕੈਮਰਾ ਕਿਸੇ ਨੇ ਨਹੀਂ ਦੇਖਣਾ।
ਮੈਂ ਤੁਹਾਡੇ ਨਹੀਂ, ਮੈਂ ਆਪਣੇ ਕੈਮਰਾ, ਤੁਸੀਂ ਮੈਨੂੰ ਕਵਰ ਕਰਨਾ ਹੈ, ਸਾਰਿਆਂ ਨੂੰ ਕਰਨਾ, ਪਰ ਥੋੜਾ ਮੈਨੂੰ।
ਨਹੀਂ, ਫਿਰ ਇੱਧਰ ਤਾਂ ਦਿਖੋਗੇ ਇੱਕ ਇੱਕ, ਪਰ ਫਿਰ ਵੀ ਤੁਸੀਂ ਨੈਚੁਰਲ ਹੋ, ਕੈਮਰਾ ਦੇਖੋ ਹੀ ਨਾ, ਆਪਣਾ ਵੀ ਨਾ ਦੇਖੋ, ਨੈਚੁਰਲ ਸ਼ਾਟ ਬਣ ਜਾਣਾ ਤੁਹਾਡਾ। ਹਾਂਜੀ, ਓਕੇ।
ਲੱਡੂ ਉਹਦੇ ਫੇਸ ਤੇ ਨਹੀਂ ਲੈ ਕੇ ਜਾਣਾ ਡੱਬਾ, ਲੱਡੂ ਦਾ ਡੱਬਾ ਨੀਵਾਂ, ਲੱਡੂ ਕੱਢ ਕੇ ਤੁਸੀਂ ਸ਼ਗਨ ਦੇਣਾ।
ਥੋੜਾ ਨੀਵਾਂ ਇੱਥੇ ਰੱਖੋ, ਇੱਥੇ
ਮੈਂ
ਦਾਦਾ ਦਾਦੀ ਨੇ ਵੀ ਦੇਣਾ ਵਾ ਤੇ ਇਹਨਾਂ ਦੋਨਾਂ ਨੇ ਦੇਣਾ।
ਰੱਖੋ, ਹਾਂ, ਇੱਥੇ ਰੱਖੋ। ਓਕੇ, ਰੋਲ।
ਤੁਸੀਂ ਭਾਜੀ ਇੱਧਰ ਨੂੰ ਹੋਵੋ ਨਾ, ਇੱਧਰ ਇੱਧਰ ਹੀ ਸਾਈਡ ਹੋ ਜਾਓ ਵਿਚਾਲੇ ਨੂੰ। ਹਾਂ।
ਤੂੰ ਬੱਬੂ, ਬੱਬੂ ਥੋੜਾ
ਵੀਰੇ ਨੂੰ ਮਗਰੋਂ ਕਰਕੇ
ਮੈਂ ਤੋੜ ਕੇ ਖਿਲਾਉਣਾ ਲੱਡੂ ਉਹਨਾਂ ਨੂੰ ਕਿ ਵੈਸੇ ਹੀ ਕਰ ਦਵਾਂ?
ਬਾਹਰ ਆ, ਹੋਰ ਇੱਥੇ ਆ, ਇੱਥੇ ਕਾ ਖੜ, ਇੱਥੇ ਆ ਕੇ ਖੜ, ਇੱਥੇ ਖੜ।
ਕੋਲੇ ਲਗਾ ਦੇ, ਸਾਬਤਾ ਲਗਾ ਦਿਓ।
ਹਾਂ, ਥੋੜਾ ਸ਼ੌਕੀ, ਹਾਂ, ਥੋੜਾ ਸ਼ੌਕੀ ਬਾਹਰ ਆ।
ਆਪੇ ਵੱਢ ਲਾ ਦੰਦੀ ਵੀਰੇ।
ਹਾਂ, ਇੱਥੇ ਆ, ਇੱਥੇ ਆ, ਹਾਂ, ਬਸ ਇੱਥੇ ਇੱਥੇ ਰਹੋ। ਤੋ ਰੋਲ।
ਚਲੋ ਮਿੱਠਾ ਮੂੰਹ ਕਰਾਓ। ਇੱਕ ਮਿੰਟ, ਇੱਕ ਮਿੰਟ, ਰਿੰਗ ਵਾਲਾ ਪਾ ਦੀ ਪਹਿਲਾਂ, ਰਿੰਗ ਵਾਲਾ ਸਿਸਟਮ।
ਕੈਮਰਾ, ਚਲੋ ਜੀ। ਕੈਮਰਾ ਨਹੀਂ ਦੇਖਣਾ, ਠੀਕ।
ਕੈਮਰਾ ਹੀ ਦੇਖਣਾ।
ਚਲੋ ਜੀ, ਸ਼ਗਨ ਦਿਓ।
ਤੂੰ ਬਹਿ ਜਾ ਬਲਜੀਤ।
ਫੇਸ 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 ਤੇ ਆ ਗਈ ਬਾਂਹ ਤੁਹਾਡੀ। ਚੱਲ ਕੋਈ ਨਾ ਬਲਜੀਤ, ਤੂੰ ਫੜ ਇੱਕ ਲੱਡੂ, ਤੂੰ ਦੇ।
ਦੁਬਾਰਾ ਕਰ ਲੈਂਦੇ ਹਾਂ।
ਕੋਈ ਨਹੀਂ, ਕੋਈ ਨਹੀਂ, ਪਹਿਲੇ ਕਰ ਲੈਣ ਤੋਂ ਸ਼ਾਟ, ਫਿਰ ਕਰ ਦਿੰਦੇ ਦੁਬਾਰਾ ਤੋਂ, ਫਰੇਮ ਚੇਂਜ ਕਰ ਲਾਂਗੇ। ਬਹਿ ਜਾ, ਹਾਂ, ਚੱਲ ਖਵਾ। ਥੋੜਾ ਖੁਸ਼ ਰਹੋ।
ਓਕੇ, ਕੈਮਰਾ ਨਹੀਂ ਦੇਖਣਾ ਕਿਸੇ ਨੇ ਵੀ।
ਕੈਮਰੇ ਵੱਲ ਨਹੀਂ ਦੇਖਣਾ।
ਚਲੋ।
ਓਕੇ, ਇੱਕ ਇੱਕ ਰਹਿ ਜੇ ਡਰੋਨ।
ਕੈਮਰਾ ਨਾ ਦੇਖੋ। ਚੱਲ ਵੀ ਬਲਜੀਤ, ਫੜ ਡੱਬਾ। ਦੇਖਿਓ ਭਾਈ ਮਾੜਾ ਜਿਹਾ। ਓਕੇ।
ਓਕੇ, ਥੋੜੇ ਸਿਰਫ ਜਾਣੀ ਕਿ ਡਰੋਨ ਆ ਜਿਹੜਾ, ਇੱਧਰ ਮੇਰੀ ਗੱਲ, ਡਰੋਨ ਇੱਥੇ ਚੱਲਣਾ, ਬੈਕ ਸਾਈਡ ਨਹੀਂ ਦੇਖਣੀ।
ਕੈਮਰਾ ਫੜਾਤ।
ਤੂੰ ਵੀ ਪੁੱਤ ਮੋਸ਼ਨ ਲਾਉਣਾ।
ਭਾਈ ਤੁਸੀਂ ਬੋਲੋ ਨਾ ਵਿੱਚ, ਤੁਸੀਂ ਥੋੜਾ ਉਹਦੇ ਮੋਢੇ ਜਿਹੇ ਹੱਥ, ਹਾਂ, ਕੈਮਰਾ ਨਾ ਦੇਖੋ। ਚਲੋ ਠੀਕ ਆ, ਬਹੁਤ ਸੋਹਣਾ। ਉਹਦੇ ਵੱਲ ਦੇਖ, ਮੁੰਡੇ ਵੱਲ ਦੇਖ ਬਲਜੀਤ।
ਦੋਨੋਂ ਸਿਰਫ ਉੱਥੇ ਦੋਨੋਂ।
ਓਕੇ, ਚਲੋ ਜੀ।
ਮੇਰਾ ਮਨ ਮੇਰਾ ਖਰਾਬ ਹੋ ਗਿਆ।
ਇਹ ਸ਼ਾਟ ਵਧੀਆ ਆ ਗਿਆ ਬਲਜੀਤ ਦਾ। ਬਲਜੀਤ ਨੇ ਆ ਰੋਕੋ ਇਹਨਾਂ ਨੂੰ,
ਹਾਂਜੀ, ਸਾਡੀ ਬੇਟੀ ਦੇ ਪਿਤਾ ਜੀ
ਇਹਨਾਂ ਨੂੰ ਪਹਿਲਾਂ ਫੜ ਕੇ ਉਹ ਉੱਥੇ ਬਿਠਾਓ।
ਨਾ ਨਾ, ਚਾਹ ਪੀਓ ਆ, ਹੁਣੇ ਪੀ ਕੇ ਆਏ, ਪੀ
ਬਲਜੀਤ ਅਡੈਂਚਾ ਜੀ।
ਸ਼ਾਟ ਦੁਬਾਰਾ ਤੋਂ ਕਰੋ।
ਕੇ ਆਇਆ ਹੁਣੀ।
ਠੀਕ ਹੈ ਜੀ, ਸੀਨ ਦੇ ਰਹੇ ਨੇ, ਬਹੁਤ
ਡੇਟਾਂ ਲਿਖ ਲੀਆਂ, ਲਿਖ ਲੀਆਂ।
ਹਾਂ,
ਅੱਛਾ ਸੀਨ ਕਵਰ ਹੋ ਰਿਹਾ ਤੇ
ਬਾਪੂ ਧਿਆਨ ਨਾਲ ਕਹੀਂ ਕਿ ਬਾਪੂ ਘਬਰਾ ਨਾ ਕਰ।
ਠੀਕ ਆ ਭਾਜੀ, ਇਹ ਤਾਂ
ਪੁੱਤ ਦੇਖ ਕੇ ਉੱਥੋਂ ਨਾ, ਜਦ ਪਿਓ ਤੇਰਾ ਬੱਖੀ ਫੜ ਕੇ ਖੜੂਗਾ ਇਸ ਲੋੜ ਐ, ਉੱਥੋਂ ਦੇਖ ਕੇ ਭੱਜੇ ਨੇ ਆਉਣਾ, ਆਪਣਾ ਪੰਨ ਦਿਖਾਉਣਾ ਆ ਕੇ।
ਕੈਮਰਾਮੈਨ ਤੇ ਐਡੀਟਰ।
ਭੱਜੇ ਨੇ ਆਉਣਾ, ਆਪਣਾ ਬਲ ਦਿਖਾਉਣਾ, ਬਾਪੂ ਥੱਕ ਗਿਆ।
ਥੋੜਾ ਪਿੱਛੋਂ ਆਓ ਹੋਰ ਫਿਰ ਆਇਓ, ਪਿੱਛੇ ਚਲੇ ਜਾਓ, ਚਲੇ ਜਾਓ। ਬਲਜੀਤ, ਪਹਿਲਾਂ ਬਹਿ ਜੀ, 2 ਮਿੰਟ ਲਈ ਬਹਿ ਜਾ ਕਰੀ, ਫਿਰ ਉੱਠ ਖੜਾ ਕਰੀ।
ਹਾਂਜੀ। ਅੱਛਾ, ਮੈਂ ਇੱਥੇ ਬਹਿ ਜਾ ਕਰੂੰਗਾ।
ਇੱਥੇ ਭਰਿਆ ਆ ਰੁੱਗ ਜੇ ਸੈੱਟ ਕਰਦੀ ਕਰਦੀ ਦੇਖਿਆ ਕਰ।
ਹਾਂ, ਇਹ ਕਰ ਲਓ।
ਪਹਿਲਾਂ ਰੋਕ ਰੱਖ
ਹਾਂ,
ਧੀਆਂ ਦਾ ਮਾਣ
ਤੇ
ਚੱਲ ਬਲਜੀਤ ਚਲਾ ਕੇ।
ਗੀਤ ਦੀ ਸ਼ੂਟਿੰਗ ਦੌਰਾਨ ਬਲਜੀਤ ਅਡੈਂਚਾ ਜੀ ਹਾਰਡ ਵਰਕ ਕਰਦੇ ਹੋਏ ਨਜ਼ਰ ਆ ਰਹੇ ਨੇ।
ਹਾਂ ਹਾਂ, ਉਧਰ ਤਾਂ ਰੋਜ਼ ਵਾਲੇ ਦੇਖੋ, ਥੱਕ ਗਿਆ, ਥੱਕ ਗਿਆ ਬਲਜੀਤ, ਦੇਖੋ।
ਸਾਡੇ ਸਰਪੰਚ ਸਾਹਿਬ ਪਿੰਡ ਅੜੈਚਾ ਤੋਂ।
ਹਾਂਜੀ, ਅਡੈਂਚਾ ਤੋਂ ਸਰਪੰਚ ਸਾਹਿਬ, ਇਹਨਾਂ ਨੇ ਸਾਡਾ ਬਹੁਤ ਸਹਿਯੋਗ
ਭੱਜ ਕੇ
ਫੇਰ ਬਲਜੀਤ ਕੋਈ ਕੰਮ ਕਰਨ ਲੱਗ ਜਾ।
ਕੀਤਾ, ਬਹੁਤ ਹੈਲਪ ਕੀਤੀ, ਸਵੇਰ ਤੋਂ ਸਾਡੇ ਨਾਲ ਰਹੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਬੇਟੀ ਆ ਗਈ ਹੈ ਅੱਗੇ, ਆਪਣੇ ਪਾਪਾ ਦੀ ਹੈਲਪ ਕਰਾਉਣ ਲੱਗੀ ਹੈ ਜੀ।
ਬਾ ਫੜ ਕੇ ਕਹੀ ਫੜ ਲੈ, ਕਹੀ ਫੜ ਲੈ, ਬਿਠਾ ਦੇ ਪਹਿਲਾਂ ਇਹਨੂੰ।
ਆਹ ਦੇਖੋ, ਦੇਖ ਸਕਦੇ ਹੋ, ਬੇਟੀ ਵੀ ਬੜੀ ਮਿਹਨਤੀ ਹੈ ਤੇ ਹੁਣ ਉਹ ਆਪ ਲੱਗੀ ਹੋਈ ਹੈ ਜੀ ਹੈਲਪ ਕਰਾਉਣ ਆਪਣੇ ਪਾਪਾ ਦੀ। ਤੇ ਉਧਰ ਬੜੇ ਹੀ ਖੂਬਸੂਰਤ ਅੰਦਾਜ਼ ਦੇ ਵਿੱਚ
ਦੇਖਦਾ ਹੁਣ ਬਲਜੀਤ ਤੂੰ ਭਰੇ ਜੇ ਦਿਲ ਨਾਲ
ਕੈਮਰਾਮੈਨ ਹਰਜੀਤ ਬੱਗਾ ਜੀ ਕਵਰ ਕਰਦੇ ਹੋਏ, ਸੀਨ ਨੂੰ ਕਵਰ ਕਰਦੇ ਹੋਏ।
ਪਸੀਨਾ ਜਿਹਾ ਪੋਚਦਾ ਬਲਜੀਤ ਮਾੜਾ ਮਾੜਾ।
ਬਸ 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 ਬਸ, ਇੱਥੇ ਕੱਟ ਮਾਰ ਦੇ, ਕੱਟ ਮਾਰ।
ਓਕੇ।
ਠੀਕ ਹੈ, ਹੁਣ ਪੁੱਤ ਤੇਰਾ ਉੱਥੋਂ ਲੈ ਲਾ ਬੰਦੇ, ਉੱਥੋਂ ਰੁੱਗ ਨੂੰ ਲੋਡ ਕਰਨਾ, ਰੁੱਗ ਲੋਡ ਕਰਕੇ ਨਾ ਉਹ ਟਰਾਲੀ 'ਚ ਰੱਖ ਕੇ ਆਉਣਾ।
ਪ੍ਰੋਡਿਊਸਰ ਸਾਹਿਬ ਰਾਜਵੀਰ। ਠੀਕ ਹੈ।
ਤੂੰ ਆਪ ਕੰਮ ਕਰਦੀ ਦਿਖਾ।
ਹਰਾ ਲੈ ਕੇ ਜਾਂਦੀ ਆ ਟਰਾਲੀ।
ਪ੍ਰੋਡਿਊਸਰ ਸਾਹਿਬ ਸੀਨ ਸਮਝਾ ਰਹੇ ਆ, ਹਰ ਮੋੜ ਤੇ ਹਰ ਪਲ ਤੇ ਮਦਦ ਕਰ ਰਹੇ ਨੇ।
ਮੈਡਮ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਫੋਟੋ ਕਰਾ।
ਮੇਰੇ ਨਾਲ ਕਰ ਲਿਓ।
ਇੱਥੇ ਫੋਟੋ ਖਿੱਚੀ ਸਾਡੀ ਦੋਨਾਂ।
ਇੱਕ।
ਪਿੱਛੇ ਹੋ ਜਾਓ, ਬੈਕ ਹੋ ਜਾਓ, ਬੈਕ ਬੈਕ ਪਰਾਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਬਸ।
ਹਾਂ, ਕੱਟ। ਆ ਇੱਥੇ ਕਰਾਉਣੀ ਹੈ।
ਪੂਰਾ ਇੱਧਰ ਆਇਓ, ਮੇਰੇ ਬੈਕ ਤੇ ਆਜੋ ਤੁਸੀਂ ਸਾਰੇ।
ਇੱਧਰ ਖੜੇ।
ਹਾਂਜੀ, ਇੱਕ ਮਿੰਟ, ਇੱਕ ਮਿੰਟ।
ਆਇਓ ਇੱਧਰ ਹੀ ਸਾਈਡ।
ਅੱਗੇ ਆ, ਭੱਜ ਪਿੱਛੇ, ਚੱਲ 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 ਚੱਲ, ਛੇਤੀ ਛੇਤੀ ਛੇਤੀ, ਨਾਲ ਹੀ ਇੱਥੇ ਹੀ ਰੋਕ ਲਾ ਬੱਗੇ, ਇਹਨੂੰ ਵੀ ਰੁਕ, ਚੱਕ ਕੇ ਆਉਣ ਦੇ। ਆਏ ਹੌਲੀ ਹੌਲੀ ਆਉਣਾ, ਲੰਘ ਜੇ ਮਾਰਦੇ ਨੇ।
ਭਰਾਵਾ, ਸਾਡੇ ਨਾ ਫਿਰ ਤਾਰਾਂ ਲਵਾ ਕੇ ਜਾਇਓ, ਹੁਣ ਸਾਨੂੰ ਹਨੇਰਾ ਕਰੀ ਜਾਂਦੇ।
ਬੜਾ ਸਲੋ ਨਹੀਂ, ਆ ਜਾ, ਨਿਕਲਿਆ ਨਿਕਲਿਆ ਫਟਾਫਟ।
ਮੇਰਾ ਚੱਕ ਲਿਆ ਹੁਣ।
ਚੱਲ ਪੁੱਤ, ਚੱਲ ਚੱਲ ਉਧਰ, ਇੱਕ ਮਿੰਟ ਇੱਥੇ ਖੜ ਜਾ।
ਮੈਡਮ, ਸਾਈਡ ਤੇ ਹੋ ਜਾਓ।
ਇੱਧਰ ਆ ਜਾ ਮੈਡਮ।
ਸਾਈਡ ਤੋਂ ਬਲਜੀਤ ਵਿੱਚ ਵੱਜੂ।
ਉਹ ਦੇਖਿਓ ਮੇਰੀ ਆ।
ਉੱਥੇ ਟਰਾਲੀ ਤੇ ਲੈ ਜਾਓ।
ਲੌਕੀ ਨਾ ਉਹ ਕਰਦੇ ਹੋ ਭੈਣ ਚੋਦੀ, ਇਹ ਬਹੁਤ ਮਹਿੰਗੀ ਬੀ ਲਾਇਆ ਹੋਇਆ ਮੇਰਾ।
ਸਹੀ ਗੱਲ ਆ, ਮੈਂ ਵੀ ਲੈ ਕੇ ਆਇਆ ਵੀਰੇ, ਸਾਲਾ ਬਹੁਤ ਮਹਿੰਗਾ ਵੀ।
ਇਹ ਤਾਂ ਸਾਲੀ ਚੀਜ਼ ਹੈ ਬਹੁਤ ਜ਼ਬਰਦਸਤ ਆ।
ਦੂਜਿਆਂ ਦੇ ਲੈ ਆਇਆ ਥੋੜੇ 10 ਕੁ 20 10 ਕੁ
ਕੋਈ ਟਰਾਲੀ 'ਚ ਰੱਖਣਾ ਨਹੀਂ, ਸਿਰਫ ਬਸ ਟਰਾਲੀ ਤੋਂ ਆਊਟ ਕਰਦੀ ਇਹਨੂੰ।
ਨਹੀਂ, ਉਹ ਟਰਾਲੀ 'ਚ ਰਖਾ।
ਉਹ ਵਿੱਚ ਨਹੀਂ ਰੱਖਣਾ ਬਾਈ, ਉਹਨਾਂ ਨੇ ਲੱਦਣਾ, ਉੱਥੇ ਰੱਖਣੇ ਆ ਪੱਠੇ।
ਆਓ।
ਜਾਂ ਤੇ ਮੂਹਰੇ ਰੱਖ ਦਿਓ।
ਆਇਓ ਆਇਓ।
ਆ ਜਾਓ।
ਇੱਧਰ ਦੀ ਨਿਕਲੋ, ਉੱਧਰ ਦੀ। ਕੱਟ, ਚੱਲ।
ਕੱਟ, ਪਰਲੀ ਸਾਈਡ ਜੀ, ਰੁਕ ਜਾਓ ਇੱਥੋਂ।
ਠਹਿਰੋ ਇੱਕ ਮਿੰਟ, ਰੋਲ। ਹਜੇ ਨਹੀਂ, ਦੋ ਦੋ ਕੜੇ ਪਿੱਛੋਂ ਪਿੱਛੋਂ ਆਓ, ਮਾੜਾ ਜਿਹਾ ਪਿੱਛੇ ਚਲੇ ਜਾਓ, ਪਿੱਛੇ ਜਾਓ। ਇਹ ਰੋਲ, ਹੋਰ ਪਿੱਛੇ ਚਲੋ, ਆਓ, ਆਇਓ ਆਇਓ।
ਪੱਕਾ ਵੀ ਬਲਜੀਤ ਨੂੰ ਵਗੈਰਾ, ਹੋਰ ਪਿੱਛੇ, ਹੋਰ ਪਿੱਛੇ।
ਬਸ ਆਊਟ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਅੱਜ ਆਪਾਂ ਸਵੇਰ ਤੋਂ ਮਾਣ ਧੀਆਂ ਦਾ ਗਾਣਾ, ਮਾਣ ਧੀਆਂ ਦੇ ਗਾਣਾ ਦੀ ਸ਼ੂਟਿੰਗ ਚੱਲ ਰਹੀ ਸੀਗੀ। ਸਾਰਿਆਂ ਨੇ ਬੜਾ ਹੀ ਸਹਿਯੋਗ ਦਿੱਤਾ ਤੇ ਆਪਣੇ ਰਾਈਟਰ ਸੀਗੇ ਬਲਜੀਤ ਸਿੰਘ ਅੜੈਚਾ, ਠੀਕ ਹੈ ਜੀ, ਤੇ ਨਾਲ ਉਹਨਾਂ ਦੇ ਸਰਪੰਚ ਸਾਹਿਬ। ਤੇ ਹਾਂਜੀ, ਤੁਹਾਨੂੰ ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਬਹੁਤ ਸਹਿਯੋਗ ਦਿੱਤਾ। ਹਾਂਜੀ ਸਰ, ਆਪਣੇ ਹਰਜੀਤ ਬੱਗਾ ਜੀ ਨੇ, ਸਾਡੇ ਕੈਮਰਾਮੈਨ ਵੀ ਨੇ, ਐਡੀਟਰ ਵੀ ਨੇ, ਬਹੁਤ ਸਾਰਾ ਯੋਗਦਾਨ ਪਾਇਆ, ਬਹੁਤ ਸਾਰੀ ਮਿਹਨਤ ਕੀਤੀ। ਤੇ ਸਾਡੇ ਰਵੀ ਜੀ ਨੇ।
ਗੱਲ ਕਰਾਇਓ ਉਹਨਾਂ ਨਾਲ।
ਤੇ ਰਵੀ ਜੀ, ਦੋ ਗੱਲਾਂ ਕਰੋ ਤੁਸੀਂ ਸਾਡੇ ਨਾਲ।
ਕਰੋ ਜੀ, ਲਵੇ ਹੋ ਜਾਓ।
ਪਹਿਲਾਂ ਤਾਂ ਜੀ ਸਾਡੀ ਪੂਰੀ ਟੀਮ ਵੱਲੋਂ ਸਾਰੇ ਮੀਡੀਆ ਦਾ, ਜਿੰਨੇ ਵੀ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਜਾਂ YouTube ਤੇ ਸਾਡੇ ਨਾਲ ਜੁੜੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਸੋ ਅੱਜ ਤੁਹਾਡੇ ਲਈ ਇੱਕ ਹੋਰ ਨਵਾਂ ਉਪਰਾਲਾ ਧੀਆਂ ਨੂੰ ਇੱਕ ਵਿਲੱਖਣੀ ਦਿੱਖ ਦੇ ਨਾਲ ਪੇਸ਼ ਕਰਨ ਜਾ ਰਹੇ ਹਾਂ। ਜਿਹੜਾ ਧੀਆਂ ਨੂੰ ਬੋਝ ਮੰਨਦੇ ਨੇ, ਉਹਨਾਂ ਦੇ ਅੱਖਾਂ ਤੋਂ ਪਰਦਾ ਲਾਹੁਣ ਵਾਲੀ ਵੀਡੀਓ ਹੈ ਇਹ। ਸਾਰਿਆਂ ਨੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਬਹੁਤ ਹੀ ਸੋਹਣਾ ਗਾਣਾ ਬਾਈ ਬਲਜੀਤ ਅੜੈਚਾ ਜੀ ਨੇ ਲਿਖਿਆ ਤੇ ਉਹਨਾਂ ਨੇ ਗਾਇਆ। ਇਸ ਵੀਡੀਓ ਨੂੰ ਡਾਇਰੈਕਟ ਕੀਤਾ ਬਾਈ ਰਣਵੀਰ ਰੈਵੀ ਤੇ ਮੇਰਾ ਹਮ ਸਫਰ ਹਰਜੀਤ ਬੱਗਾ ਜੀ ਤੇ ਸਾਡੀ ਪੂਰੀ ਟੀਮ, ਕਿਉਂਕਿ ਇਕੱਲਾ ਬੰਦਾ ਇੱਕ ਹੁੰਦਾ ਤੇ ਦੋ 11 ਬਣ ਜਾਂਦੇ ਨੇ।
ਸਹੀ ਗੱਲ ਹੈ ਜੀ।
ਸੋ ਸਾਰਿਆਂ ਨੇ ਸਹਿਯੋਗ ਦੇਣਾ, ਇਸ ਗਾਣੇ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਸਭ ਤੋਂ ਵੱਡਾ ਧੰਨਵਾਦ ਸਾਡੇ ਪਿੰਡ ਅੜੈਚਾ ਜੀ ਦੇ ਸਰਪੰਚ ਸਾਹਿਬ ਦਾ, ਇਹਨਾਂ ਦੀ ਪੂਰੀ ਟੀਮ ਨੇ ਪੂਰਾ ਸਾਡੇ ਨਾਲ ਕੋਆਪਰੇਟ ਕੀਤਾ।
ਇਹਨਾਂ ਨਾਲ ਗੱਲ ਕਰਾਓ ਮਾੜੀ ਜੀ, ਗੱਲ ਕਰਾਇਓ ਉਹਨਾਂ ਨਾਲ। ਉਹ ਖੜ ਜਾ ਯਾਰ, ਗੱਲ ਕਰਾਇਓ ਉਹਨਾਂ ਨਾਲ ਮਾੜੀ।
ਤੇ ਸਾਨੂੰ ਸਭ ਤੋਂ ਵੱਡੀ ਗੱਲ, ਇੱਥੇ ਆ ਕੇ ਸਾਨੂੰ ਇਦਾਂ ਮਹਿਸੂਸ ਨਹੀਂ ਹੋਇਆ ਵੀ ਅਸੀਂ ਕਿਤੇ ਬੇਗਾਨੀ ਜਗ੍ਹਾ ਤੇ ਆ।
ਸਹੀ ਗੱਲ ਹੈ ਜੀ।
ਸਾਨੂੰ ਆਪਣਾਪਨ ਇਹਨਾਂ ਵੱਲੋਂ ਮਿਲਿਆ। ਸਾਨੂੰ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਸੀ, ਇਹਨਾਂ ਨੇ ਭਰਵੇਂ ਹੁੰਗਾਰੇ ਦੇ ਨਾਲ ਸਾਡੀ ਹਰ ਨੀਡ ਨੂੰ ਪੂਰਾ ਕੀਤਾ।
ਹਾਂਜੀ,
ਇਹਨਾਂ ਦੀ ਪੂਰੀ ਸਮੁੱਚੀ ਪੰਚਾਇਤ ਟੀਮ ਦਾ ਅਸੀਂ ਸਮੁੱਚੇ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇਸ ਗਾਣੇ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ।
ਆਹ ਗੱਲ ਕਰਾਇਓ ਸਰਪੰਚ ਨਾਲ।
ਆਹ ਦੋ ਬੋਲ ਇਸ ਪਿੰਡ ਦੇ ਸਾਡੇ ਸਰਪੰਚ ਸਾਹਿਬ, ਉਹਨਾਂ ਦੇ
ਨਹੀਂ ਯਾਰ,
ਹਾਂਜੀ,
ਮੈਂ ਜ਼ਰੂਰ ਕਹੂੰਗਾ ਕੈਮਰਾਮੈਨ ਨੂੰ ਵੀ ਉਹਨਾਂ ਦੇ ਦੋ ਬੋਲ ਕੈਪਚਰ ਜ਼ਰੂਰ ਕਰੋ ਜੀ।
ਜ਼ਰੂਰ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰਪੰਚ ਸਾਹਿਬ, ਬੜੀ ਖੁਸ਼ੀ ਹੋਈ, ਤੁਸੀਂ ਜਿੱਦਾਂ ਸਾਡੇ ਡਾਇਰੈਕਟਰ ਸਾਹਿਬ ਨੇ ਦੱਸਿਆ, ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਗਾਣਾ ਸ਼ੂਟ ਕਰਨ ਦੇ ਲਈ, ਬਹੁਤ ਜ਼ਿਆਦਾ ਵੱਡਾ, ਠੀਕ ਹੈ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਇਸ ਗਾਣੇ ਬਾਰੇ ਤੇ ਕੁਝ ਦੋ ਲਫ਼ਜ਼ ਸਾਨੂੰ ਜ਼ਰੂਰ ਕਹਿਓ।
ਮੈਡਮ ਦੇਖੋ, ਵੈਸੇ ਸਵਾ ਦਿਨ ਚੱਲ ਰਹੇ ਨੇ, ਜੇ ਜਿਵੇਂ ਮੈਨੂੰ ਬਲਜੀਤ ਵੀਰ ਤੇ ਏਕਮ ਵੀਰ ਨੇ ਕਿਹਾ ਧੀਆਂ ਤੇ ਗਾਣਾ ਰਿਕਾਰਡ ਕਰਨਾ, ਮੇਰੇ ਖੁਦ ਦੇ ਵੀ ਇੱਕ ਧੀ ਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਜਦੇ ਕਿਹਾ ਵੀ ਤੁਸੀਂ ਭਾਈ ਜਿਵੇਂ ਵੀ ਕਰਨਾ, ਮੇਰਾ ਸਹਿਯੋਗ ਤੁਹਾਡੇ ਨਾਲ ਆ।
ਹਾਂਜੀ, ਠੀਕ ਹੈ ਜੀ।
ਇੱਦਾਂ ਦੇ ਗਾਣੇ ਜੇ ਆਉਂਦੇ ਰਹਿਣਗੇ ਤਾਂ ਆਪਾਂ ਆਪਣੇ ਲੋਕਾਂ ਨੂੰ ਸੇਧ ਦੇ ਸਕਦੇ ਹਾਂ, ਧੀਆਂ ਨੂੰ ਲੋਕ ਬੁਰਾ ਮੰਨਦੇ ਨੇ
ਹਾਂਜੀ ਹਾਂਜੀ ਹਾਂਜੀ, ਸਮਾਜ ਦੇ ਵਿੱਚ ਸੁਧਾਰ ਹੋ ਸਕਦਾ ਜੀ।
ਬਹੁਤ, ਜਿੱਦਾਂ ਵੀ ਬਲਜੀਤ ਵੀਰ ਨੇ ਤੇ ਏਕਮ ਨੇ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਜਿੱਦਾਂ ਵੀ ਆ ਵੀ ਬਹੁਤ ਵਧੀਆ ਉਪਰਾਲਾ, ਅਸੀਂ ਆਪਣੇ ਵੱਲੋਂ ਜਿਹੜਾ ਕਰ ਸਕੇ, ਸਾਡੇ ਵੱਲੋਂ ਘੱਟ ਆ, ਅੱਗੇ ਵੀ ਜੋ ਕੁਛ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ।
ਹਾਂਜੀ ਹਾਂਜੀ। ਹਾਂਜੀ, ਰਣਵੀਰ ਰੈਵੀ ਜੀ, ਡਾਇਰੈਕਟਰ ਸਾਹਿਬ, ਤੁਸੀਂ ਕੁਛ ਦੋ ਸ਼ਬਦ ਜ਼ਰੂਰ ਬੋਲੋ ਜੀ।
ਸਭ ਤੋਂ ਪਹਿਲਾਂ ਸਾਰੀ ਮੀਡੀਆ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਇੱਕ ਇੱਕ ਲਫ਼ਜ਼ ਨੂੰ, ਇੱਕ ਇੱਕ ਪੋਜ ਨੂੰ ਕੈਪਚਰ ਕੀਤਾ ਤੇ ਮੀਡੀਆ ਤੱਕ ਪਹੁੰਚਾਇਆ, NDV TV ਤੇ ਸਾਡੇ ਮੈਡਮ ਕਮਲ ਹੰਸ ਜੀ।
ਕਮਲ ਹੰਸ।
ਸੋ ਇਹਨਾਂ ਦਾ ਅਸੀਂ ਰਿਣੀ ਹੈ, ਇਹਨਾਂ ਦਾ ਦਿਲੋਂ ਧੰਨਵਾਦ, ਇਹਨਾਂ ਦੀ ਪੂਰੀ ਸਮੁੱਚੀ ਟੀਮ ਦਾ। ਤੇ ਸਭ ਤੋਂ ਵੱਡੀ ਗੱਲ ਇੱਕ ਮੈਂ ਖੁਸ਼ਖਬਰੀ ਦੇਣੀ ਚਾਹੁੰਦਾ, ਇਸ ਗਾਣੇ ਦੇ ਵਿੱਚ ਮੇਨ ਲੀਡ ਤੇ ਜਿਹੜਾ ਐਜ਼ ਏ ਕੁੜੀ ਦੀ ਮਾਂ ਦਾ ਕਿਰਦਾਰ ਵੀ ਮੈਡਮ ਵੱਲੋਂ ਬਣਾਇਆ ਗਿਆ। ਤੇ ਸਾਡੀ ਟੀਮ ਵੱਲੋਂ ਪੂਰੀ ਸਮੁੱਚੀ ਟੀਮ ਨੂੰ ਸਾਡੇ ਵੱਲੋਂ ਗੁੱਡ ਲੱਕ। ਅਸੀਂ ਇਦਾਂ ਹੀ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਲੌਂਗ ਟਰਮ ਲਈ ਜੁੜੇ ਰਹਿਣਗੇ। ਤਦ ਤੱਕ ਲਈ ਰੱਬ ਰਾਖਾ, ਕੀਪ it.
Thank you ਜੀ, RDTV channel ਨੂੰ ਜਾਣਕਾਰੀ ਦੇਣ ਲਈ, ਇੰਨਾ ਸਪੋਰਟ ਕਰਨ ਦੇ ਲਈ ਬਹੁਤ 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 ਤਹਿ ਦਿਲ ਤੋਂ ਧੰਨਵਾਦ ਕਮਲ ਹੰਸ ਵੱਲੋਂ। ਸ਼ੁਕਰੀਆ, ਮਿਹਰਬਾਨੀ।
ਓਕੇ।